ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਹੁਣ ਜਿਹੜੀ ਇੱਕ ਸਮੱਸਿਆ ਸਾਹਮਣੇ ਤੁਹਾਨੂੰ ਫੇਸ ਕਰਨੀ ਪੈ ਸਕਦੀ ਆ, ਉਹ ਹੈਗੀ ਆ ਪਨੀਰੀ। ਜਿੱਥੇ ਤੁਸੀਂ ਪਨੀਰੀ ਬੀਜੀ ਆ, ਉੱਥੇ ਲੇਬਰ ਪੰਜਾਬੀ ਵੀਰ ਅਤੇ ਬਾਹਰ ਆਪਣੇ ਯੂਪੀ ਹਰਿਆਣੇ ਵਾਲੇ ਜਿਹੜੇ ਵੀਰ ਲੇਬਰ ਵਾਲੇ ਨੇ, ਉਹ ਜਦੋਂ ਪੁੱਟਦੇ ਆ, ਸਮੱਸਿਆ ਆਉਂਦੀ ਹੈ, ਪਨੀਰੀ ਨਹੀਂ ਪਟੀਂਦੀ ਗੀ, ਔਖੀ ਪਟੀਂਦੀ ਆ ਜਾਂ ਵਿੱਚ ਟੁੱਟ ਜਾਂਦੀ ਆ। ਸੋ ਉਹਦੇ ਲਈ ਕੀ ਕੀਤਾ ਜਾਵੇ? ਪਨੀਰੀ ਸੋਹਣੀ ਤਿਆਰ ਕਰ ਲਈ ਹੈ ਕਿਸਾਨ ਵੀਰਾਂ ਨੇ, ਪਰ ਜਿੱਥੇ ਸਟਾਰਟਿੰਗ 'ਤੇ ਸੁਆਹ ਪਾਈ ਸੀ, ਰੇਹ ਪਾਈ ਸੀ, ਉੱਥੇ ਤਾਂ ਜਿਹੜੀ ਇਹ ਮੁਸ਼ਕਲ ਨਹੀਂ ਆਉਂਦੀ ਗੀ। ਪਰ ਜਿੱਥੇ ਇੱਕ ਸਿੰਪਲ ਆਪਾਂ ਗੱਲ ਕਰੀਏ ਵੀ ਸੁਹਾਗਾ ਮਾਰ ਕੇ, ਚਾਹੇ ਉੱਪਰ ਰੂੜੀ ਪਾ ਕੇ, ਚਾਹੇ ਬਿਨਾਂ ਰੂੜੀ ਤੋਂ ਬੀਜੀ ਗਈ ਆ, ਉਹ ਹੋ ਗਈ ਆ, ਜੜ੍ਹ ਮਾਰ ਗਈ ਹੈ, ਕਹਿ ਲਓ ਵੀ ਜੜ੍ਹ ਮਾਰ ਗਈ ਆ, ਅਤੇ ਹੁਣ ਪੱਟਣੀ ਔਖੀ ਆ। ਪਨੀਰੀ ਟੁੱਟ ਵੀ ਰਹੀ ਆ ਮਜ਼ਦੂਰਾਂ ਤੋਂ, ਪਨੀਰੀ ਟੁੱਟ ਵੀ ਰਹੀ ਆ, ਪਰ ਉਹ ਟੁੱਟੀ ਪਨੀਰੀ ਜਦੋਂ ਅੱਗੇ ਖੇਤ ਵਿੱਚ ਜਾ ਕੇ ਲੱਗਦੀ ਹੈ ਨਾ, ਉਹ ਫਿਰ ਅੱਗੇ ਬੂਟਾ ਤਾਂ ਕੀ ਤੁਰਨਾ ਦੋਸਤੋ, ਜਿਹੜੀ ਉਹ ਤੀਲਾ ਉੱਥੇ ਦਾ ਉੱਥੇ ਡਿੱਗ ਜਾਂਦਾ, ਰਹਿ ਜਾਂਦਾ। ਉਸ ਤੋਂ ਬਾਅਦ ਜਿਹੜੇ ਗੈਬ ਖੱਪੇ ਪੈ ਜਾਂਦੇ ਆ ਵਾਹਣ ਦੇ ਵਿੱਚ, ਉਹ ਕਿਸਾਨ ਵੀਰਾਂ ਨੂੰ ਦੁਬਾਰਾ ਜਿਹੜੀ ਮੁੜ ਮਿਹਨਤ ਕਰਨੀ ਪੈਂਦੀ ਆ, ਉਹ ਡੱਕੇ ਲਾਉਣੇ ਪੈਂਦੇ ਆ। ਸੋ ਇਹਨਾਂ ਚੀਜ਼ਾਂ ਤੋਂ ਤੁਸੀਂ ਕਿਵੇਂ ਗੁਰੇਜ਼ ਕਰੋਗੇ ਦੋਸਤੋ? ਪਨੀਰੀ ਵੀ ਤੁਹਾਡੀ ਸੌਖੀ ਪੱਟੀ ਜਾਵੇ, ਤੀਲੇ ਵੀ ਨਾ ਟੁੱਟਣ ਅਤੇ ਜਿਹੜੇ ਮਜ਼ਦੂਰ ਆ ਉਹ ਵੀ ਨਾ ਤੰਗ ਪਰੇਸ਼ਾਨ ਹੋਣ। ਬੇਸ਼ੱਕ ਤੁਸੀਂ ਸਵਾਹ ਨਹੀਂ ਪਾਈਗੀ, ਕੋਈ ਗੱਲ ਨਹੀਂ, ਪਰ ਤੁਸੀਂ ਅਖੀਰਲੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਦੋ ਕੰਮ ਜਿਹੜੇ ਆ, ਦੋ ਕੰਮ ਕਰਨੇ ਹੈਗੇ ਆ, ਦੋਵੇਂ ਕੰਮ ਮੈਂ ਤੁਹਾਨੂੰ ਵੇਰਵੇ ਦੇ ਨਾਲ ਦੱਸਣੇ ਆ। ਦੋਵਾਂ ਕੰਮਾਂ ਦੇ ਵਿੱਚੋਂ ਜਿਹੜਾ ਇੱਕ ਕੰਮ ਕਰ ਲਓਗੇ ਦੋਸਤੋ, ਤੁਹਾਡੀ ਪਨੀਰੀ ਆ ਜਿਹੜੀ ਬਿਲਕੁਲ ਰੂੰ ਵਰਗੀ ਪਨੀਰੀ ਹੋ ਜਾਣੀ ਆ। ਪੱਟਣੀ ਐ ਸੌਖੀ ਲੱਗੂਗੀ ਤੁਹਾਨੂੰ ਵੀ ਹੱਥ ਲਾਇਆ ਨਹੀਂ ਤੇ ਤੀਲਾ ਉੱਪਰ ਆ ਗਿਆ, ਪੱਟਿਆ ਜਾਊਗਾ। ਸੋ ਉਹ ਕਿਵੇਂ ਤੁਸੀਂ ਪੱਟ ਸਕਦੇ ਹੋ ਦੋਸਤੋ? ਪਹਿਲੇ ਨੰਬਰ 'ਤੇ ਤੁਸੀਂ ਕੰਮ ਕਰਨਾ ਹੈਗਾ, ਜੇਕਰ ਤੁਹਾਡੇ ਕੋਲ ਘਰ ਦੇ ਸਰ੍ਹੋਂ ਦੀ ਖਲ ਹੈਗੀ ਆ, ਜਿਵੇਂ ਆਪਾਂ ਕੋਹਲੂ ਤੋਂ ਆਪਾਂ ਸਰ੍ਹੋਂ ਦਾ ਤੇਲ ਕਢਵਾ ਕੇ ਲਿਆਂਦੀ ਆ, ਅਤੇ ਆਪਣੇ ਕੋਲ ਜਿਹੜੀ ਖਲ ਹੁੰਦੀ ਆ, ਘਰ ਦੀ ਸਰ੍ਹੋਂ ਦੀ ਖਲ ਹੁੰਦੀ ਆ, ਬਾਜ਼ਾਰੀ ਖਲ ਦੀ ਮੈਂ ਇੱਥੇ ਗੱਲ ਨਹੀਂ ਕਰਦਾ ਪਿਆ, ਉਹਦੇ ਵਿੱਚ 100 ਤਰ੍ਹਾਂ ਦੀ ਮਿਲਾਵਟ ਹੁੰਦੀ ਆ, ਪਰ ਜਿਹੜੀ ਘਰ ਦੀ ਖਲ ਹੈਗੀ ਆ, ਇੱਕ ਕਨਾਲ ਦੇ ਮਗਰ ਤੁਸੀਂ 2 ਕਿੱਲੋ ਖਲ ਲੈਣੀ ਹੈਗੀ ਸਰ੍ਹੋਂ ਦੀ, ਅਤੇ ਉਹ 2 ਕਿੱਲੋ ਖਲ ਤੁਸੀਂ ਜਦੋਂ ਵੀ ਤੁਹਾਨੂੰ ਲੱਗਦਾ ਵੀ 5-4 ਦਿਨ ਬਾਅਦ ਤੁਸੀਂ ਝੋਨਾ ਜਿਹੜਾ ਲਵਾਈ ਸਟਾਰਟ ਕਰਨੀ ਹੈਗੀ ਹੈ, ਅਤੇ 5-4 ਦਿਨ ਪਹਿਲਾਂ ਤੁਸੀਂ ਆਪਣੇ ਉਹ ਪਨੀਰੀ ਵਾਲੇ ਥਾਂ ਦੇ ਵਿੱਚ ਪਾ ਦੇਣੀ ਹੈ। ਇੱਕ ਕਨਾਲ ਮਗਰ 2 ਕਿੱਲੋ ਸਰ੍ਹੋਂ ਦੀ ਖਲ ਬਿਲਕੁਲ ਬਰੀਕ ਪੀਸ ਲੈਣੀ ਹੈ, ਜਿਵੇਂ ਕਹਿ ਲਓ ਵੀ ਗ੍ਰੈਂਡ ਕਰ ਲਈ ਹੈ, ਬਿਲਕੁਲ ਛੋਟੀ ਛੋਟੀ ਬਰੀਕ ਬਰੀਕ ਹੋ ਜੇ, ਮੋਟੀ ਨਹੀਂ ਸੁੱਟ ਦੇਣੀ, ਬਿਲਕੁਲ ਬਰੀਕ ਕਰਕੇ ਤੁਸੀਂ ਆਪਣੇ ਕਨਾਲ ਦੇ ਵਿੱਚ 10 ਮਰਲੇ 2 ਕਨਾਲ ਦੇ ਵਿੱਚ ਪਾ ਸਕਦੇ ਹੋ। ਇੱਕ ਕਨਾਲ ਦੇ ਵਿੱਚ ਤੁਸੀਂ 2 ਕਿੱਲੋ ਜਿਹੜੀ ਆ ਸਰ੍ਹੋਂ ਦੀ ਖਲ ਪਾ ਸਕਦੇ ਹੋ। ਅਤੇ ਦੂਜੇ ਨੰਬਰ 'ਤੇ ਜਿਹੜੀ ਇਹ ਗੱਲ ਦੋਸਤੋ, ਦੂਜੇ ਨੰਬਰ 'ਤੇ ਤੁਸੀਂ ਇੱਕ ਹੋਰ ਜਿਹੜਾ ਫਾਰਮੂਲਾ ਵਰਤਣਾ, ਉਹ ਹੈਗਾ ਸਲਫਰ। ਸਲਫਰ ਤੁਸੀਂ 90% ਵਾਲੀ ਸਲਫਰ ਲੈਣੀ ਹੈਗੀ ਆ, ਬਿਲਕੁਲ ਜਿਹੜੀ ਸਰਵਉੱਚ ਜਿਹੜੀ ਸਲਫਰ ਹੈਗੀ ਆ 90%, ਉਸ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਕਿੱਲੋ ਤੋਂ 1.5 ਕਿੱਲੋ ਜਿਹੜੀ ਤੁਸੀਂ ਇੱਕ ਕਨਾਲ ਦੇ ਵਿੱਚ ਪਨੀਰੀ ਵਾਲੇ ਥਾਂ 'ਤੇ ਪਾ ਸਕਦੇ ਹੋ। ਪਾਉਣੀ ਆ 4 ਤੋਂ 5 ਦਿਨ ਪਹਿਲਾਂ, ਜਦੋਂ ਤੁਹਾਨੂੰ ਲੱਗ ਰਿਹਾ ਵੀ 5 ਕੁ ਦਿਨ ਆ ਬਾਅਦ ਜਿਹੜੀ ਆਪਾਂ ਝੋਨੇ ਦੀ ਲਵਾਈ ਸ਼ੁਰੂ ਕਰ ਦੇਣੀ ਹੈਗੀ ਆ ਅਤੇ ਤੁਸੀਂ 4 ਤੋਂ 5 ਦਿਨ ਜਿਹੜਾ ਪਹਿਲਾਂ ਇਹ ਸਲਫਰ ਪਾ ਦੇਣੀ ਹੈਗੀ ਆ। ਸੋ 90% ਹੈਗੀ ਆ, 90% ਦੋਸਤੋ, ਇਹ ਯਾਦ ਤੁਸੀਂ ਜ਼ਰੂਰ ਰੱਖ ਲਿਓ। ਇਹ ਦੋ ਜਿਹੜੇ ਕੰਮ ਆ ਦੋਸਤੋ ਤੁਸੀਂ ਕਰ ਲਓਗੇ ਨਾ, ਅਤੇ ਪਨੀਰੀ ਜਿਹੜੀ ਆ ਬਿਲਕੁਲ ਰੂੰ ਵਰਗੀ ਪੋਲੀ ਪਟੀਚੂਗੀ, ਇਹ 100% ਸ਼ੋਰ ਹੈਗਾ। ਜਿਹੜੀ ਆਪਾਂ ਇਸ ਵਾਹਣ ਦੇ ਵਿੱਚ ਤੁਸੀਂ ਵੇਖ ਰਹੇ ਹੋ ਨਾ ਵੀਡੀਓ ਦੇ ਵਿੱਚ, ਇਹ ਆਪਾਂ ਇਹ ਸਰ੍ਹੋਂ ਦੀ ਖਲ ਜਿਹੜੀ ਆ ਦੋਸਤੋ, ਘਰੇ ਆਪਣੀ ਜਿਹੜੀ ਤੇਲ ਕਢਾਇਆ ਸੀ, ਉਹ ਪਾ ਕੇ ਆਪਾਂ ਪਨੀਰੀ ਪੱਟੀ ਹੈ ਅਤੇ ਭਈਏ ਬਹੁਤ ਖੁਸ਼ ਸੀ ਆਪਣੇ, ਜਿਹੜੇ ਯੂਪੀ ਬਿਹਾਰ ਤੋਂ ਆਪਣੇ ਵੀਰ ਆਏ ਨੇ, ਪਰਦੇਸੀ ਵੀਰ ਆਏ ਨੇ, ਉਹ ਬਹੁਤ ਜ਼ਿਆਦਾ ਖੁਸ਼ ਸੀਗੇ। ਪਨੀਰੀ ਦਾ ਇੱਕ ਵੀ ਡੱਕਾ ਜਿਹੜਾ ਟੁੱਟਣ ਦੀ ਕੋਈ ਸੰਭਾਵਨਾ ਹੀ ਨਹੀਂ ਪੈਦਾ ਹੋਈਗੀ। ਸੋ ਇਹ ਸੀਗੀ ਦੋਸਤੋ ਜਿਹੜੀ ਜਾਣਕਾਰੀ। ਅਤੇ ਇੱਕ ਤੁਹਾਨੂੰ ਹੋਰ ਮੈਂ ਗੱਲ ਦੱਸਦਾ, ਇਹ ਹੈਗਾ ਵੀ ਜਦੋਂ ਵੀ ਤੁਸੀਂ ਪਨੀਰੀ ਪੱਟਣੀ ਆ ਦੋਸਤੋ 2-3 ਦਿਨ ਬਾਅਦ, ਅਤੇ ਉਹਨੂੰ ਪਾਣੀ ਦੇ ਨਾਲ ਡੱਕ ਨਹੀਂ ਦੇਣਾ ਗਾ। ਜੇ 2, 3, 4 ਦਿਨ ਪਾਣੀ ਤੁਸੀਂ ਪੂਰਾ ਠੋਕ ਕੇ ਰੱਖ ਦਿੰਦੇ ਹੋ ਨਾ ਵਿੱਚ, ਅਤੇ ਜੜ੍ਹ ਵੀ ਜਿਹੜੀ ਡੂੰਘੀ ਮਾਰ ਜਾਂਦੀ ਹੈ ਪਨੀਰੀ ਕੋਈ ਵੀ ਹੋਵੇ, ਚਾਹੇ ਜਿੱਥੇ ਕਿਵੇਂ ਸਵਾਹ ਵੀ ਪਾਈ ਹੋਵੇ, ਰੇਹ ਵੀ ਪਾਈ ਹੋਵੇ, ਉੱਥੇ ਵੀ ਜਿਹੜੀ ਉਹ ਜੜ੍ਹ ਡੂੰਘੀ ਲਾ ਜਾਂਦੀ ਹੈ ਅਤੇ ਫਿਰ ਪੱਟਣੀ ਉੱਥੇ ਵੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਇਸ ਕਰਕੇ ਤੁਸੀਂ ਜਦੋਂ ਵੀ ਤੁਹਾਡੀ ਪਟਾਈ ਮਜ਼ਦੂਰਾਂ ਨੇ ਕਰਨੀ ਹੈਗੀ ਆ, ਤੁਸੀਂ ਉਸ ਮੌਕੇ ਹੀ ਪਾਣੀ ਲਾਉਣਾ ਹੈਗਾ। 4 ਦਿਨ 3 ਦਿਨ ਪਹਿਲਾਂ ਪਾਣੀ ਬਿਲਕੁਲ ਬੰਦ ਕਰ ਦੇਣਾ ਹੈਗਾ। ਜਦੋਂ ਪੱਟਣੀ ਹੈ ਪਨੀਰੀ ਉਸ ਟਾਈਮ, ਕਰੰਟ ਟਾਈਮ, ਉਸੇ ਟਾਈਮ ਐਟ ਏ ਟਾਈਮ ਕਹਿ ਲਓ ਵੀ ਉਸੇ ਟਾਈਮ ਆਪਾਂ ਜਿਹੜਾ ਪਾਣੀ ਲਾਉਣਾ ਹੈਗਾ ਆਪਣੀ ਪਨੀਰੀ ਵਾਲੇ ਥਾਂ 'ਤੇ। ਸੋ ਤੁਸੀਂ ਵੇਖੋਗੇ ਵੀ ਇਹਨਾਂ ਫਾਰਮੂਲਿਆਂ ਦੀ ਵਰਤੋਂ ਕਰਕੇ ਇਹਨਾਂ ਦੋਵੇਂ ਤਕਨੀਕਾਂ ਨੂੰ ਤੁਸੀਂ ਅਪਣਾ ਲਓਗੇ। ਤਕਨੀਕ ਇੱਕ ਅਪਣਾ ਸਕਦੇ ਹੋ ਇਹਨਾਂ ਦੋਵਾਂ ਦੇ ਵਿੱਚੋਂ ਅਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਪਰ ਇੱਕ ਜਿਹੜੀ ਗੱਲ ਹੈਗੀ ਆ, ਪਾਣੀ ਨਹੀਂ ਲਾਉਣਾ ਗਾ 3-4 ਦਿਨ ਪੱਟਣ ਤੋਂ ਪਹਿਲਾਂ ਦੀ ਗੱਲ ਆ, ਪਾਣੀ ਨਹੀਂ ਲਾਉਣਾ ਗਾ ਪਨੀਰੀ ਨੂੰ। ਪਾਣੀ ਉਦੋਂ ਲਾਉਣਾ ਜਦੋਂ ਤੁਸੀਂ ਮੌਕੇ 'ਤੇ ਪੱਟਣ ਨੂੰ ਤੁਹਾਡੀ ਲੇਬਰ ਖੜ੍ਹੀ ਹੋਈ ਸਿਰਹਾਣੇ, ਉਦੋਂ ਤੁਸੀਂ ਪਾਣੀ ਲਾ ਕੇ ਦੇਣਾ ਲੇਬਰ ਨੂੰ। ਅਤੇ ਵੇਖਿਓ ਜੇ ਪਨੀਰੀ ਤੁਹਾਡੀ ਜਿਹੜੀ ਰੂੰ ਵਰਗੀ ਆ, ਬਿਲਕੁਲ ਪੋਲੀ ਪਟੀਚੂਗੀ ਦੋਸਤੋ। ਸੋ ਤੁਸੀਂ ਵੀ ਜਿਹੜਾ ਇਸ ਨੂੰ ਤਜਰਬਾ ਆਪਣੇ ਖੇਤ ਵਿੱਚ ਕਰ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਦੋਸਤੋ ਮਿਲਦੇ ਆ ਇਸ ਦੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।